ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੜੀ ਸ਼ਰਮਨਾਕ ਰਿਕਾਰਡਿੰਗ ਇੱਕ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ। ਬਣਦੀ ਤਾਂ ਨਹੀਂ ਸ਼ੇਅਰ ਕਰਨੀ, ਪਰ ਜੋ ਸੱਚਾਈ ਹੈ ਉਹ ਸੱਚਾਈ ਤਾਂ ਦਿਖਾਣੀ ਦਿਖਾਣੀ ਹੈ। ਕਈ ਵਾਰ ਸ਼ਰਮ ਮਹਿਸੂਸ ਹੁੰਦੀ ਹੈ ਕਿ ਮੇਰੀ ਜਿਹੜੀ ਵੀਡੀਓ ਆ ਤੁਸੀਂ ਸਾਰੇ ਦੇਖਦੇ ਹੋ ਤੇ ਸ਼ੇਅਰ ਵੀ ਬਹੁਤ ਕਰਦੇ ਹੋ, ਤੇ ਮੈਂ ਕਿੰਨਾ ਭਾਂਡਾ ਭੰਡਦਾ ਆਪਣੇ ਦੇਸ਼ ਦਾ। ਇਹ ਕੀ ਕਰਾਂ ਯਾਰ, ਅਸੀਂ ਦੇਸ਼ ਅਸੀਂ ਆ ਚਲਾਉਣ ਵਾਲੇ। ਇੱਕ ਪਾਸੇ ਇੱਕ ਮਾਂ ਖੜੀ ਹੈ ਜਿਹੜਾ ਆਪਣੀ ਨੂੰਹ ਨੂੰ ਛੁੱਟੀ ਕਰਾਉਣ ਵਾਸਤੇ ਤੜਪ ਰਹੀ ਹੈ। ਇੱਕ ਹੋਰ ਮਾਂ ਆਈ ਸੀ ਇੱਥੇ, ਦੀਦੀ ਹੋਣੀ ਮੇਰੇ ਕੋਲ ਬਾਹਰੋਂ ਆਏ ਸੇਵਾ ਕਰਨ। ਇੱਕ ਉਹ ਮਾਂ ਦੀ ਅੱਜ ਦੁਪਹਿਰ ਤੋਂ ਤੁਹਾਨੂੰ ਸਾਰੀ ਸਟੋਰੀ ਦੱਸ ਦੇਣਾ। ਅੱਜ ਤੋਂ ਹਫ਼ਤਾ ਕੁ ਪਹਿਲਾਂ ਸਾਡੇ ਕੋਲ ਕੇਸ ਆਇਆ ਸੀ, ਸਿਵਲ ਹਸਪੀਟਲ ਲੈ ਕੇ ਗਏ ਸੀ ਡਿਲੀਵਰੀ ਵਾਸਤੇ, ਤੇ ਸਿਵਲ ਵਾਲੇ ਅੱਜ ਕੱਲ੍ਹ ਐਮਰਜੈਂਸੀ ਦੇ ਵਿੱਚ ਪ੍ਰਾਈਵੇਟ ਹਸਪੀਟਲ ਰੈਫਰ ਕਰ ਦਿੰਦੇ, ਕਿਉਂਕਿ ਪੀਜੀਆਈ ਨੂੰ ਕਹਿੰਦੇ ਰਸਤਾ ਬਹੁਤ ਹੈਗਾ ਜਾਣ ਨੂੰ, 2 ਘੰਟੇ ਲੱਗ ਜਾਂਦੇ ਤੇ ਪੇਸ਼ੈਂਟ ਨੂੰ ਕੁਝ ਹੋ ਨਾ ਜਾਵੇ। ਤੇ ਉਹ ਪੇਸ਼ੈਂਟ ਨੂੰ ਦੀਦੀ ਲਿਆਏ ਕਿਸੇ ਹਸਪੀਟਲ ਦੇ ਵਿੱਚ ਪ੍ਰਾਈਵੇਟ, ਜਿਹਦੇ ਤੇ ਪੈਸਾ ਲਾ ਚੁੱਕੇ। ਉਹਨਾਂ ਦੇ ਜਿਹੜੇ ਪੇਕੇ ਸੀਗੇ ਉਹ ਵੀ ਵਿਚਾਰੀ ਰੋਈ ਜਾਂਦੀ ਸੀ ਮਾਤਾ, ਜਿਹੜੇ ਸਹੁਰੇ ਸੀਗੇ, ਸਹੁਰੇ ਇੰਨੇ ਕੁ ਹੈਵਾਨ, ਮਤਲਬ ਮੈਂ ਬੋਲ ਕੇ ਤਾਂ ਕੀ ਦੱਸਾਂ, ਰਿਕਾਰਡਿੰਗ ਦੇ ਥਰੂ ਹੀ ਸਾਰਾ ਦੱਸ ਦੂੰਗਾ। ਮੇਰੇ ਕੋਲ ਮਤਲਬ ਪੇਸ਼ੈਂਟ ਆਇਆ ਤੇ ਜਦੋਂ ਉਹਦੇ ਨਾਲ ਗੱਲਬਾਤ ਕੀਤੀ ਸਾਰੀ ਰਿਕਾਰਡਿੰਗ ਸੁਣ ਲਓ।
ਭਾਜੀ ਆਹੀ ਗੱਲ ਆ ਹੁਣ ਤਾਂ ਔਖਾ ਹੀ ਆ ਜੀ।
ਕਿੱਦਾਂ ਮਤਲਬ ਔਖਾ ਭਾਈ?
ਉਹ ਵੀ ਆ ਮੰਮੀ ਨਾਲ ਗੱਲ ਕਰ ਲਓ ਭਾਜੀ।
ਇਹ ਬੰਦਾ ਜਿਹੜਾ ਬੋਲ ਰਿਹਾ, ਇਹਦੀ ਬੇਟੀ ਹਸਪੀਟਲ ਦੇ ਵਿੱਚ ਐਡਮਿਟ ਹੈ ਔਰ ਜ਼ਿੰਦਗੀ ਤੇ ਮੌਤ ਨਾਲ ਲੜ ਰਹੀ ਹੈ। ਮੈਨੂੰ ਪਰਸੋਂ ਮਿਲੇ, 2 ਘੰਟੇ ਇਹਨਾਂ ਨਾਲ ਬਹਿਸ ਹੋਈ, ਕਿਉਂਕਿ ਜਿਹੜਾ ਇਹਨਾਂ ਤੇ ਇਲਜ਼ਾਮ ਸੀਗਾ ਮੇਰੇ ਕੋਲ ਬੋਲਿਆ ਵੀ ਨਹੀਂ ਜਾਣਾ। ਇਹਨਾਂ ਦੀ ਜਿਹੜੀ ਮਾਤਾ ਸੀਗੀ ਉਹ ਕਹਿੰਦੇ ਵੀਰੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਕੁੜੀ ਹੋਈ ਹੈ, ਉਸ ਤੋਂ ਬਾਅਦ ਇਹਨਾਂ ਦਾ ਮੋਹ ਹੀ ਚਲਾ ਗਿਆ। ਔਰ ਇਹ ਲਾਈਵ ਸਾਰਾ ਕੁਝ ਹੋਇਆ, ਰਿਕਾਰਡਿੰਗਾਂ ਤੁਹਾਨੂੰ ਮੈਂ ਸੁਣਾ ਦੇਣਾ, 5-5 ਮਿੰਟ ਦੀ ਰਿਕਾਰਡਿੰਗ ਹੈ। ਮੈਂ ਦੁਪਹਿਰੇ ਅੱਜ ਮੇਰੇ ਪਾਪਾ, ਮੇਰੇ ਸਾਰੇ ਟੀਮ ਮੈਂਬਰ ਇਹਨਾਂ ਦੀ ਮਿੰਨਤਾਂ ਕਰ ਰਹੇ ਸੀਗੇ ਕਿ ਇਸ ਕੁੜੀ ਦੇ ਉੱਤੇ ਜੇ 10 ਲੱਖ ਵੀ ਲੱਗੂਗਾ ਅਸੀਂ ਲਾਵਾਂਗੇ। ਦੀਦੀ ਹੋਣੀ ਵੀ ਮੇਰੇ ਕੋਲ ਖੜੇ ਸੀਗੇ, ਮਤਲਬ ਇੰਨੀ ਕੁ ਬਹਿਸ ਕੀਤੀ ਕਿ ਮਾਤਾ ਜੀ ਜਿਹੜੀ ਤੁਹਾਡੀ ਪੋਤੀ ਹੈ ਨਾ ਰਿਸਕ ਦੇ ਵਿੱਚ ਹੈਗੀ ਆ, ਇਹਦਾ ਇਲਾਜ ਕਰਾਉਣਾ ਬਹੁਤ ਜ਼ਰੂਰੀ ਹੈ, ਜੇ ਇਹਨੂੰ ਕੁਝ ਹੋ ਗਿਆ ਘਰ ਜਾਂਦੇ ਤਾਂ ਕੌਣ ਜ਼ਿੰਮੇਵਾਰ ਹੈ। ਔਰ ਉਹ ਬੰਦਾ ਰਿਕਾਰਡਿੰਗ ਦੇ ਵਿੱਚ ਆਪ ਕਹਿ ਰਿਹਾ, ਕਹਿੰਦਾ ਭਾਜੀ ਮੈਂ ਆਪ ਜ਼ਿੰਮੇਵਾਰ ਹਾਂ ਜੇ ਮੇਰੀ ਕੁੜੀ ਨੂੰ ਕੁਝ ਹੁੰਦਾ।
ਜਿਉਂਦੇ ਰਹੋ ਪੁੱਤਰ, ਦੱਸੋ।
ਦੀਦੀ, ਜੇ ਅਸੀਂ ਇਲਾਜ ਕਰਾਈਏ, ਮੰਨ ਲਓ ਪੈਸੇ ਅਸੀਂ ਲਾਈਏ, ਤੇ ਤੁਸੀਂ ਇਲਾਜ ਕਰਾਉਣ ਨੂੰ ਤਿਆਰ ਹੋ?
ਦੇਖੋ ਪੁੱਤਰ, ਮੈਂ ਤੇ ਕਹਿੰਦੀ ਉਹਨਾਂ ਦਾ ਮਾਂ ਪਿਓ ਤੇ ਮੈਨੂੰ ਪੰਜੀ ਦਾ ਸਹਾਰਾ ਨੀ, ਮੇਰੇ ਪੁੱਤ, ਮੇਰਾ ਅੰਕਲ ਵੀ ਬਿਮਾਰ।
ਤੁਸੀਂ ਉਹਨਾਂ ਦੀ ਗੱਲ ਛੱਡ ਦਿਓ ਤੁਸੀਂ ਸਾਰੀ, ਅਸੀਂ ਇਲਾਜ ਕਰਾਉਂਦੇ ਆ, ਤੁਸੀਂ ਤਿਆਰ ਹੋ?
ਹਾਂਜੀ। ਤੇ ਫਿਰ ਮੈਂ ਕਿੰਨਾ ਉਹ ਤੇ ਕੁਛ ਵੀ ਨੀ ਕੁਛ ਕਰਦੇ ਹੈਗੇ, ਦੱਸੋ ਤੁਸੀਂ ਮੈਨੂੰ।
ਦੇਖੋ ਇਹ ਬੀਬੀ ਦੀ ਉਮਰ ਕਿੰਨੀ ਸੀ ਔਰ ਹਰਕਤਾਂ ਦੇਖੋ ਕਿੱਦਾਂ ਦੀਆਂ ਆ।
ਫਿਰ ਉਹੀ ਗੱਲ, ਉਹਨਾਂ ਦੀ ਗੱਲ ਛੱਡ ਦਿਓ, ਤੁਹਾਨੂੰ ਇਲਾਜ ਹੋ ਜਾਵੇ ਤਾਂ ਠੀਕ ਹੈ ਫਿਰ।
ਇੱਕ ਰਿਕਾਰਡਿੰਗ ਹੁਣ ਤੁਸੀਂ ਇਹ ਸੁਣ ਲਈ ਇਹਨਾਂ ਦੀ, ਹੁਣ ਇੱਕ ਰਿਕਾਰਡਿੰਗ ਸੁਣ ਲਓ ਉਹ ਜਿਹੜੀ ਮਾਂ ਜਿਹੜੀ ਘਰੇ ਬੈਠੇ ਤੜਪ ਰਹੀ ਸੀ ਆਪਣੀ ਧੀ ਨੂੰ ਬਚਾਉਣ ਵਾਸਤੇ, ਸਕੀ ਮਤਲਬ ਨੂੰਹ ਉਹਨਾਂ ਦੀ, ਜਿਹਨੂੰ ਮੈਂ ਫੋਨ ਕੀਤਾ, ਮੈਂ ਕਿਹਾ ਦੀਦੀ ਤੁਹਾਡਾ ਦਾ ਬੱਚੀ ਐਡਮਿਟ ਹੈ, ਤੇ ਆਹ ਰਿਕਾਰਡਿੰਗ ਉਹਦੀ ਸੁਣ ਲਓ ਹੁਣ।
ਉਹਨਾਂ ਨਾਲ ਗੱਲ ਕਰਾਈਓ ਮੇਰੀ।
ਹੈਲੋ
ਹਾਂਜੀ ਵੀਰੇ।
ਦੀਦੀ, ਅਨਮੋਲ ਬੋਲ ਰਿਹਾ ਮੈਂ। ਦੀਦੀ, ਤੁਹਾਡੀ ਛੁੱਟੀ ਹੋਈ ਸੀ ਨਾ ਪਹਿਲਾਂ?
ਹਾਂਜੀ ਹਾਂਜੀ ਵੀਰੇ।
ਹਾਂਜੀ ਦੀਦੀ, ਆਪਾਂ ਜਿਹੜੀ ਤੁਹਾਡੀ ਬੇਟੀ ਹੈ ਨਾ, ਮੈਂ ਇਹਨਾਂ ਨੂੰ ਕਹਿ ਰਿਹਾ ਮੁੰਡੇ ਵਾਲਿਆਂ ਨੂੰ ਕਿ ਸਾਰਾ ਪੈਸਾ ਮੈਂ ਲਾਨਾ ਤੇ ਉਹਨੂੰ ਤੁਸੀਂ ਰੱਖ ਲਓ, ਇਲਾਜ ਕਰਾ ਲਓ, ਕਿਉਂਕਿ ਇਹ ਤਾਂ ਉਮੀਦ ਛੱਡ ਬੈਠੇ ਆ।
ਹਾਂਜੀ ਵੀਰੇ।
ਮੈਂ ਕਿਹਾ ਮੈਨੂੰ ਤਾਂ ਆਪਣਾ ਕਰਮ ਕਰਨ ਦਿਓ ਨਾ, ਮੈਂ ਪੈਸਾ ਲਾ ਦਿੰਦਾ, 50,000 ਲੱਖ ਲੱਗੂਗਾ ਮੈਂ ਲਾ ਦਿੰਦਾ, ਪਰ ਇਹ ਫਿਰ ਵੀ ਕਹਿੰਦੇ ਛੁੱਟੀ ਕਰਾਉਣੀ ਹੈ।
ਇਹ ਇਦਾਂ ਦੇ ਮਤਲਬ ਜਿਹੜੀ ਮਾਂ ਇੱਕ ਵਿਚਾਰੀ ਤੜਪ ਰਹੀ ਹੈ ਕਿ ਮੇਰੀ ਆਹ ਸੁਣ ਲਓ ਦੀ ਪਹਿਲਾਂ ਸੁਣ ਲਿਓ।
ਡਾਕਟਰ ਬਲਦੀਪ ਨਾਲ ਮੈਂ ਗੱਲ ਕੀਤੀ ਆ, ਉਹ ਕਹਿੰਦੇ ਭਾਜੀ ਰੱਖਣਾ ਪੈਣਾ ਥੋੜੇ ਦਿਨ, ਘਰ ਲੈ ਗਏ ਤਾਂ ਉਹਨੂੰ ਕੁਝ ਵੀ ਹੋ ਸਕਦਾ।
ਫਿਰ ਉਹਨੂੰ ਕਹਿ ਦੋ ਵੀਰੇ ਵੀ ਰੱਖ ਲਓ, ਜਾਣ ਕੇ ਸਾਡੇ ਨਾਲ ਲੜੀ ਜਾਂਦੇ ਆ।
ਮੰਮੀ ਕਿੱਥੇ ਤੁਹਾਡੇ?
ਗੱਲ ਕਰੋ।
ਇਹ ਉਹਨਾਂ ਦੀ ਹੁਣ ਮਾਤਾ ਜੀ ਜਿਹੜੀ ਵਿਚਾਰੀ ਸਾਡੇ ਨਾਲ ਮਤਲਬ
ਹਾਂ ਪੁੱਤ,
ਹਾਂਜੀ ਆਂਟੀ ਜੀ, ਹੁਣ ਆਪਾਂ ਕੀ ਕਰਨਾ, ਕੀ ਡਿਸੀਜਨ ਹੈ ਤੁਹਾਡਾ?
ਮੇਰਾ ਡਿਸੀਜਨ ਤਾਂ ਇਹ ਆ ਪੁੱਤ, ਦੇਖ ਮੈਂ ਤੈਨੂੰ ਕਿਹਾ ਵੀ ਦਵਾਈ ਬੂਟੀ ਮੈਂ ਦਵਾ ਸਕਦੀ ਹਾਂ। ਮੈਂ ਕੱਲ ਵੀ 3000 2600 ਤੁਹਾਡਾ ਪਿਛਲਾ ਸੀ, ਬਾਕੀ ਕੱਲ ਮੇਰੇ ਕੋਲ 3000 ਸੀ, ਮੈਂ ਪੁੱਤ ਦਵਾਈ ਦਵਾ ਕੇ ਮੈਂ ਕੁੜੀ ਨੂੰ ਚਲੀ ਗਈ।
ਹਾਂਜੀ ਹਾਂਜੀ। ਹੂੰ ਹੂੰ
ਬਾਕੀ ਤੁਹਾਡੇ ਵੱਲੋਂ ਆ ਗਈ ਸੀ ਹੈਲਪ ਸਾਨੂੰ, ਉਹ ਬਿੱਲ ਹੋ ਗਿਆ ਸੀ ਜਮਾ।
ਹੂੰ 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 ਹੂੰ।
ਪੁੱਤ ਮੈਂ ਤਾਂ ਜਿੰਨੇ ਜੋਗੀ ਹੈਗੀ ਮੈਂ ਤਾਂ ਤੇਰੇ ਸਾਹਮਣੇ ਦੇ ਜਾਂਦੀ, ਜਿੱਦਣ ਛੁੱਟੀ ਦਵਾਈ ਆ ਇਹਨਾਂ ਨੂੰ ਪੁੱਛ ਲਓ।
ਨਹੀਂ, ਹੁਣ ਦੱਸੋ ਆਪਾਂ ਕੀ ਕਰੀਏ?
ਮੈਂ ਪੁੱਤ ਦੇਖ, ਬੱਚੀ ਬਚਾਉਣੀ ਤਾਂ ਹੈਗੀ ਆ, ਜੇ ਤਾਂ ਡਾਕਟਰ ਪੁੱਤ ਛੁੱਟੀ ਦਿੰਦਾ ਤਾਂ ਤੂੰ ਛੁੱਟੀ ਕਰਾ।
ਹੁਣ ਛੁੱਟੀ ਕਰਾ ਦਈਏ? ਛੁੱਟੀ ਨਹੀਂ ਦੇ ਰਿਹਾ ਡਾਕਟਰ। ਡਾਕਟਰ ਕਹਿੰਦਾ ਜੇ ਘਰ ਲੈ ਗਈ ਤਾਂ ਰਿਸਕ ਹੈਗਾ ਬਹੁਤ ਜ਼ਿਆਦਾ।
ਹਾਂ, ਫਿਰ ਤੁਸੀਂ ਹੁਣ ਸੋਚ ਲੈ ਪੁੱਤ ਕੀ ਕਰ ਸਕਦਾ। ਕੋਈ ਨਾ,
ਮੈਂ ਤਾਂ ਉਹਨਾਂ ਨੂੰ 1 ਘੰਟਾ ਹੋ ਗਿਆ ਮੈਨੂੰ ਗੱਲ ਕਰਦੇ ਉਹਨਾਂ ਨਾਲ, ਉਹ ਤਾਂ ਮੰਨਦੇ ਨਹੀਂ ਪਏ। ਉਹ ਕਹਿੰਦੇ ਜੀ ਅਸੀਂ ਘਰ ਹੀ ਲੈ ਕੇ ਜਾਣੀ, ਕਰਮਾਂ ਦੀ ਖੇਡ ਹੈ ਹੁਣ।
ਮੇਰੀ ਗੱਲ ਸੁਣ ਪੁੱਤ, ਦੇਖ ਤੂੰ ਹੁਣ ਸੋਚ ਸਿਆਣਾ ਵਾ, ਅੱਜ ਦੀ ਗਈ ਬੱਚੀ ਦੇ ਘਰੇ ਮਾਸੂਮ ਮਰ ਗਈ, ਆਪਾਂ ਕੀ ਕਰਾਂਗੇ?
ਉਹ ਇਹ ਤਾਂ ਭੁਗਤਣਗੇ ਆਂਟੀ, ਐਸੀਆਂ ਤੁਸੀਂ ਯਾਦ ਕਰੋਗੇ ਕਿ ਭੁਗਤਣੀਆਂ ਕਿੰਨੀਆਂ, ਤੇ ਇਹ ਤਾਂ ਜਿੰਦੇ ਜੀ ਮਾਰਦੇ ਪਏ ਨਾ, ਇੱਕ ਤਾਂ ਰੱਬ ਵੱਲੋਂ ਮਰਨੀ, ਇੱਕ ਆਪ ਮਾਰਨੀ।
ਹਾਂ ਚਲੋ ਉਹਦੇ ਮਰ ਜਾਂਦੀ ਸਾਨੂੰ ਸੁੱਖ ਸੀਗਾ, ਕੋਈ ਗੱਲ ਨੀ। ਤੂੰ ਮੇਰੀ ਪੁੱਤ ਇੱਥੇ ਤੱਕ ਮਦਦ ਕੀਤੀ ਹੈ, ਮੇਰੀ ਕੁੜੀ ਨੂੰ ਛੁੱਟੀ ਤੂੰ ਦਵਾਤੀ, ਸਭ ਕੁਝ ਹੋ ਗਿਆ। ਮੈਂ ਕਿਹੜੇ ਇਹਨਾਂ ਦੇ ਨਾਲੋਂ ਭੱਜਦੀ ਪਈ? ਦੇਖ ਮੇਰੇ ਕੋਲ ਕੱਲ 3000 ਸੀਗਾ, ਮੈਂ ਸਾਰਾ ਇੱਥੇ ਲਾ ਕੇ।
ਪੇਸ਼ੈਂਟ ਦੇ ਅਸੀਂ ਪੈਰ ਫੜ ਰਹੇ ਹਾਂ ਕਿ ਭਰਾਵਾ ਆਪਣੀ ਕੁੜੀ ਦਾ ਇਲਾਜ ਕਰਾ ਲੈ। ਔਰ ਆਹ ਰਿਕਾਰਡਿੰਗਾਂ ਸੁਣ ਕੇ ਤੁਹਾਨੂੰ ਕੀ ਸਾਬਤ ਹੋ ਰਿਹਾ? ਦੇਖੋ, ਇੰਨੀ ਕੁ ਇਨਸਾਨੀਅਤ ਮਰ ਚੁੱਕੀ ਹੈ। ਆਪਣੀ ਧੀਆਂ ਨੂੰ, ਮੈਂ ਆਪਣੀਆਂ ਭੈਣਾਂ ਨੂੰ ਦੱਸਣਾ ਚਾਹਾਂਗਾ, ਭੈਣੋ ਆਪਣਾ ਮੁੱਲ ਇੱਥੇ, ਆਪਣਾ ਹੱਕ ਤੁਹਾਨੂੰ ਆਪ ਲੈਣਾ ਪੈਣਾ। ਦੇਖੋ ਕਿੱਦਾਂ ਦੀ ਜ਼ਾਲਮ ਦੁਨੀਆ, ਕੁੜੀਆਂ ਨੂੰ ਹਜੇ ਵੀ ਘੱਟ ਸਮਝਦੀ। ਔਰ ਉਹ ਉਹੀ ਮਾਂ ਦੇ ਕੁੱਖੋਂ, ਤੁਸੀਂ ਮੰਨੋਗੇ ਮੁੰਡੇ ਦੀ ਰਿਕਾਰਡਿੰਗ ਮੈਂ ਤੁਹਾਨੂੰ ਸੁਣਾਵਾਂ, ਮੁੰਡਾ ਕਹਿੰਦਾ ਮੈਂ ਆਪਣੀ ਮਾਂ ਨਾਲ ਸਲਾਹ ਕਰਕੇ ਦੱਸਦਾ ਮੈਂ ਇਲਾਜ ਕਰਾਉਣਾ ਕਿ ਨਹੀਂ ਕਰਾਉਣਾ। ਉਹਨੂੰ ਕੋਈ ਪੁੱਛੇ ਧੀ ਤੇਰੀ, ਜੇ ਤੇਰੀ ਮਾਂ ਕਹੂਗੀ, ਉਹ ਫਿਲਮ ਦੇ ਵਿੱਚ ਦੇਖਿਆ ਸੀ ਨਾ ਕਿ ਉਹ ਵਿਚਾਰੀ ਮਾਂ ਜ਼ੋਰ ਲਾਉਂਦੀ ਵੀ ਕਿ ਨਹੀਂ ਮੁੰਡਾ ਚਾਹੀਦਾ, ਮੁੰਡਾ ਚਾਹੀਦਾ, ਤੇ ਮੁੰਡਾ ਵੀ ਮਗਰ ਲੱਗ ਗਿਆ। ਸਾਰੇ ਮੁੰਡਿਆਂ ਨੂੰ ਬੇਨਤੀ ਹੈ, ਕਰਮ ਆਪਣੇ ਆਪਣੇ ਭੁਗਤਣੇ ਆ, ਤੁਹਾਡੇ ਨਾਲ ਨਹੀਂ ਕਿਸੇ ਨੇ ਭੁਗਤਣੇ। ਆਹ ਵਿਚਾਰੀ ਮਾਂ ਇੱਕ ਹਸਪੀਟਲ ਦੇ ਬਾਹਰ ਬਹਿ ਕੇ ਰੋ ਰਹੀ ਸੀਗੀ ਆਪਣੇ ਪਰਿਵਾਰ ਨੂੰ ਲੈ ਕੇ, ਰੋਟੀ ਤੋਂ ਵੀ ਮੁਹਤਾਜ ਹੋਏ ਪਏ। ਕੀ ਮੈਂ ਹਸਪੀਟਲਾਂ ਦਾ ਨਾਮ ਦੱਸਾਂ, ਇੱਕ ਰੱਬ ਰੂਪ ਭਾਜੀ ਉੱਥੋਂ ਲੰਘਦੇ ਪਏ, ਇਹਨਾਂ ਨੇ ਦੇਖਿਆ। ਮਤਲਬ ਮੈਂ ਹਮੇਸ਼ਾ ਕਹਿੰਦਾ ਉਹਨਾਂ ਵੀਡੀਓ ਦੇ ਵਿੱਚ ਇੱਕ ਕਦਮ ਚੱਲੋ। ਇਹ ਭਾਜੀ ਦੀ ਨਾ ਇਹਨਾਂ ਨਾਲ ਕੋਈ ਜਾਣ ਪਛਾਣ, ਨਾ ਮੇਰੇ ਨਾਲ ਜਾਣ ਪਛਾਣ। ਸਿਰਫ ਇੱਕ ਭਾਜੀ ਨੇ ਇੱਕ ਸਿਰਫ ਕੀ ਕੀਤਾ, ਲੰਘ ਰਹੇ ਸੀ, ਦੇਖਿਆ ਇੱਕ ਮਾਂ ਵਿਚਾਰਾ ਸਾਰਾ ਪਰਿਵਾਰ ਬਹਿ ਕੇ ਰੋਡ ਤੇ ਰੋ ਰਿਹਾ। ਔਰ ਜਿਗਰਾ ਦੇਖੋ ਸਰਦਾਰ ਜੀ ਦਾ, ਰੁਕ ਕੇ ਕਹਿੰਦੇ ਹਾਂਜੀ ਦੱਸੋ ਕੀ ਦਿੱਕਤ ਹੈ। ਉਹਨਾਂ ਨੇ ਦੱਸਿਆ ਕਿ ਇੱਦਾਂ ਇੱਦਾਂ ਮੇਰੀ ਨੂੰਹ ਐਡਮਿਟ ਹੈ ਤੇ ਮੇਰੇ ਕੋਲ ਪੈਸੇ ਹੈ ਨਹੀਂ, ਜਿੰਨੇ ਸੀਗੇ ਮੈਂ ਸਾਰੇ ਲਾਤੇ। ਕਦੋਂ ਤੋਂ ਛੁੱਟੀ ਹੋਈ ਮਾਤਾ ਜੀ?
ਛੁੱਟੀ ਤਾਂ ਕੱਲ ਦੀ ਦਿੱਤੀ, ਸਾਡੇ ਕੋਲ ਪੈਸਿਆਂ ਦਾ ਅਰੇਂਜਮੈਂਟ ਨਹੀਂ ਸੀਗਾ।
ਕੱਲ ਦੀ ਛੁੱਟੀ ਦਿੱਤੀ ਹੋਈ। ਤੇ ਜਦੋਂ ਮੈਂ ਮਾਤਾ ਜੀ ਨਾਲ ਗੱਲਬਾਤ ਕੀਤੀ ਸਾਰੀ ਕੇਸ ਦੀ, ਤਾਂ ਰੋਣ ਤੋਂ ਇਲਾਵਾ ਮਾਤਾ ਜੀ ਕੋਈ ਹੋਰ ਗੱਲ ਨਾ ਕਰਨ। ਸਿਰਫ ਮਤਲਬ ਇੱਕ ਦੀਦੀ ਆਏ ਹੋਏ ਸੀ ਬਾਹਰੋਂ ਸੇਵਾ ਕਰਨ, ਆਂਟੀ ਤੁਸੀਂ ਵੀ ਆਂਟੀ ਜੀ ਬਾਹਰੋਂ ਆਏ, ਤੁਸੀਂ ਇੱਥੋਂ ਹੀ?
ਨਹੀਂ ਨਹੀਂ, ਮੈਂ ਤਾਂ ਇੱਧਰਲੀ ਆ।
ਅੱਛਾ ਤੁਸੀਂ ਦੀਦੀ ਬਾਹਰੋਂ? ਹਾਂਜੀ। ਤੇ ਦੀਦੀ ਮੇਰੇ ਕੋਲ ਪਿਛਲੇ ਸਮਝ ਲਓ 2 ਘੰਟੇ ਤੋਂ ਖੜੇ ਆ ਔਰ ਘੱਟੋ ਘੱਟ 30-40 ਕੇਸ ਮੇਰੇ ਕੋਲ ਆ ਗਏ ਹੋਣੇ ਆ।
ਹਾਂਜੀ, ਆਏ ਆ।
ਔਰ ਜੋ ਕੇਸ ਮੇਰੇ ਕੋਲ ਆਏ, ਮੈਂ ਦੀਦੀ ਤੁਹਾਨੂੰ ਆਪਣੇ ਮੂੰਹ ਦੱਸਣਗੇ ਕੀ ਦੇਖਿਆ, ਕਿੱਦਾਂ ਹੈਲਪ ਕੀਤੀ। ਪਰ ਮੈਂ ਆਹ ਭਾਜੀ ਨੂੰ ਜ਼ਰੂਰ ਪੁੱਛਾਂਗਾ, ਭਾਜੀ ਮਤਲਬ ਤੁਸੀਂ ਇਹਨਾਂ ਨੂੰ ਕੀ ਸੋਚ ਕੇ ਤੁਸੀਂ ਇਹਨਾਂ ਦਾ ਦੁੱਖ ਮਤਲਬ ਵੰਡਾਉਣ ਲਈ ਰਾਜੀ ਹੋ ਗਏ ਸੀ? ਤੁਸੀਂ ਸਾਨੂੰ ਪਹਿਲਾਂ ਤਾਂ ਨਹੀਂ ਜਾਣਦੇ?
ਨਹੀਂ ਭਾਈ, ਫੇਸਬੁੱਕ 'ਤੇ ਦੇਖਿਆ ਜੀ ਤੁਹਾਨੂੰ ਅਤੇ ਫਿਰ ਨੰਬਰ ਵੀ ਸੀਗਾ ਮੇਰੇ ਕੋਲ ਤੁਹਾਡਾ, ਅਤੇ ਇਸ ਕਰਕੇ ਮੈਂ ਇਹਨਾਂ ਦਾ ਦੇਖਿਆ ਕਿ ਚਲੋ ਉਹਨਾਂ ਨਾਲ ਗੱਲਬਾਤ ਕੀਤੀ ਪਹਿਲਾਂ ਮੈਂ ਕਿ ਚਲੋ ਕੁਛ ਨਾ ਲੈਸ ਕਰਾ ਦਾਂ ਜੇ ਇਹਨਾਂ ਕੋਲ ਹੈਗੇ ਵੀ ਹੈ, ਪਰ ਇਹ ਕਹਿੰਦੇ ਮੇਰੇ ਕੋਲ ਪੈਸੇ ਨਹੀਂ ਕੋਈ ਵੀ।
ਓਕੇ,
ਅਤੇ ਫਿਰ ਮੈਂ ਨੰਬਰ ਤੁਹਾਡਾ ਲਾਇਆ ਕਿ ਚਲੋ ਮੈਂ ਭਾਅ ਜੀ ਨਾਲ ਗੱਲ ਕਰਕੇ ਦੇਖਦਾ ਜੇ ਕੁਛ ਹੈਲਪ ਹੋ ਸਕਦੀ ਹੈ। ਪਰ ਤੁਸੀਂ ਬਿਲਕੁਲ ਇਹਨਾਂ ਦਾ ਜਿਹੜਾ ਵੀ ਖਰਚਾ ਸੀ 51,000 ਰੁਪਇਆ ਸੀ, ਉਹ ਬਿਲਕੁਲ ਕਲੀਅਰ ਕਰਵਾ ਤਾ ਵਾ। ਹੁਣ ਕੋਈ ਪੈਸਾ ਨਹੀਂ ਉਹਨਾਂ ਦਾ ਦੇਣਾ। ਸਾਰਾ ਬਹੁਤ ਵਧੀਆ ਕੰਮ ਕੀਤਾ।
ਮਾਤਾ ਜੀ, ਮਿਲ ਗਏ ਤੁਹਾਨੂੰ ਪੈਸੇ?
ਹਾਂਜੀ, 10,000 ਸੀ।
ਅੱਛਾ, ਕੀ ਹੋਇਆ ਸੀ ਤੁਹਾਡੇ ਪੇਸ਼ੈਂਟ ਨੂੰ?
ਉਹਨਾਂ ਨਾ BP ਬਹੁਤ ਵਧਿਆ ਹੋਇਆ ਸੀਗਾ।
ਅੱਛਾ ਜੀ।
ਦਿਨੇ ਮੈਨੂੰ ਕਹਿੰਦੀ ਮੇਰੇ ਸਿਰ ਦਰਦ ਹੁੰਦਾ, ਮੈਂ ਲੈ ਕੇ ਡਾਕਟਰ ਦੇ ਦਵਾਈ ਕਰਾ ਕੇ ਲਿਆਈ ਹਾਂ। ਫਿਰ ਸ਼ਾਮੀ ਇੱਕਦਮ 5 ਕੁ ਵਜੇ ਉਹਦੇ ਘੱਟ ਗਈ, ਫਿਰ ਆਨੰਦ ਜੋਤ ਵਾਲਿਆਂ ਦੇ ਲੈ ਗਈ ਮੈਂ, ਉੱਥੋਂ ਕਰਾਇਆ, ਉੱਥੋਂ ਉਹਨੂੰ ਕੋਈ ਫਰਕ ਨਹੀਂ ਪਿਆ।
ਹੂੰ ਹੂੰ
ਰਾਤ ਨੂੰ ਬਸ ਖੂਨ ਦੀਆਂ ਉਲਟੀਆਂ ਕਰਨ ਲੱਗ ਗਈ, ਦੌਰੇ ਪੈਣ ਲੱਗ ਗਏ ਉਹਨੂੰ ਇੱਕਦਮ ਹੀ।
ਤੇ ਤੁਹਾਡੇ ਹਸਬੈਂਡ ਕੀ ਕਰਦੇ? ਹੈ ਨਹੀਂ ਹਸਬੈਂਡ ਨਹੀਂ ਹੈ ਨਾ? ਤੇ ਬੱਚੇ ਕਿੰਨੇ ਤੁਹਾਡੇ?
ਬੱਚੇ ਮੇਰੇ ਦੋ ਬੇਟੇ, ਇੱਕ ਬੇਟੀ ਹੈ।
ਦੋ ਬੇਟੇ, ਇੱਕ ਬੇਟੀ।
ਹਾਂਜੀ।
ਹੁਣ ਤੁਹਾਡੇ ਕੋਲ ਅੱਗੇ ਇਲਾਜ ਵਾਸਤੇ ਪੈਸੇ ਨਹੀਂ, ਛੁੱਟੀ ਕਰਾਉਣ ਵਾਸਤੇ ਪੈਸੇ ਨਹੀਂ।
ਛੁੱਟੀ ਕਰਾਉਣ ਵਾਸਤੇ ਪੈਸੇ ਨਹੀਂ ਸੀਗੇ ਮੇਰੇ ਕੋਲ।
ਤੁਸੀਂ ਮਤਲਬ ਕੱਲ ਦੇ ਹੁਣ ਕਿਉਂ ਰੋ ਰਹੇ ਹੋ? ਹੁਣ ਤਾਂ ਆਂਟੀ ਹੋ ਗਿਆ ਹੱਲ।
ਹੋਰ ਹੀ ਆ ਵੀਰੇ, ਕੋਈ ਰੱਬ ਬਣ ਕੇ ਖੜ ਗਿਆ ਤੁਹਾਡੇ ਵਰਗਾ।
ਨਹੀਂ ਨਹੀਂ ਮਾਤਾ ਜੀ, ਹੁਣ ਤਾਂ ਹੋ ਗਿਆ। ਰੋਣਾ ਆਪਾਂ ਉਦੋਂ ਸੀ ਜਦੋਂ ਆਪਣਾ ਹੱਲ ਨਹੀਂ ਹੋਇਆ ਸੀ। ਹੁਣ ਤਾਂ ਦੇਖੋ ਦੀਦੀ, ਕਿਹੜੀ ਕੰਟਰੀ ਤੋਂ ਦੀਦੀ ਤੁਸੀਂ?
London, UK.
London ਤੋਂ। ਦੇਖੋ ਦੀਦੀ ਤੁਹਾਡੀ ਹੈਲਪ ਕਰਨ ਆਏ ਆ, ਦੇਖੋ ਰੱਬ ਕਿੱਦਾਂ ਮਿਲਾਉਂਦਾ, ਉਹਨਾਂ ਦੇ ਕਰਕੇ ਤੁਹਾਡੇ ਪੇਸ਼ੈਂਟ ਦੀ ਛੁੱਟੀ ਹੋ ਗਈ। ਹੁਣ ਕਿਉਂ ਰੋ ਰਹੇ ਹੋ? ਹੁਣ ਨਹੀਂ ਰੋਣਾ,
ਬਸ ਮੇਰੀ ਨੂੰਹ ਤੇ ਮੇਰੀ ਪੋਤੀ ਘਰੇ ਆ ਜਾਣ ਬਸ।
ਠੀਕ ਹੈ ਨਾ ਕੁੜੀ? ਹੁਣ ਹੀ ਤੁਹਾਡੀ ਵੱਧ ਤੋਂ ਵੱਧ 15-20 ਮਿੰਟ ਛੁੱਟੀ ਹੋ ਜਾਣੀ, ਡਾਕਟਰ ਨਾਲ ਗੱਲ ਹੋ ਗਈ ਨਾ।
ਹਾਂਜੀ। ਠੀਕ।
ਫਿਰ ਕਿਉਂ ਹੁਣ ਕਿਉਂ ਰੋ ਰਹੇ ਹੋ? ਹੁਣ ਨਹੀਂ ਰੋਣਾ। ਤੁਸੀਂ ਕਰਮ ਚੰਗੇ ਕੀਤੇ ਕਿ ਉੱਦਾਂ ਦੇ ਤੁਹਾਨੂੰ ਭਾਜੀ ਮਿਲ ਗਏ। ਉਹਨਾਂ ਨੇ ਵਿੱਚੋਂ ਦੇਖੋ ਕੀ ਲੈਣਾ ਸੀ, ਉਹਨਾਂ ਨੇ ਸਿਰਫ ਦੇਖਿਆ ਤੁਹਾਡਾ ਦੁੱਖ, ਇੱਕ ਮਾਂ ਨੂੰ ਇੱਕ ਮੁੰਡੇ ਤੱਕ ਪਹੁੰਚਾਤਾ। ਸਾਡੀ ਤਾਂ ਡਿਊਟੀ ਇਹੀ ਹੈ। ਤੁਸੀਂ ਹੁਣ ਨਹੀਂ ਰੋਣਾ, ਹੁਣ ਨਹੀਂ ਰੋਣਾ ਤੇ ਘਬਰਾਣਾ ਨਹੀਂ। ਤੁਹਾਡੇ ਪੇਸ਼ੈਂਟ ਦੀ ਤੁਸੀਂ ਜਾਣਦੇ ਹੀ, ਆਪਾਂ 10-15 ਮਿੰਟ ਚ ਵੱਧ ਤੋਂ ਵੱਧ ਛੁੱਟੀ ਹੋ ਜਾਣੀ ਬਸ।
ਠੀਕ।
ਤੇ ਦੀਦੀ ਆਏ, ਮੈਂ ਦੀਦੀ ਨੂੰ ਜ਼ਰੂਰ ਕਹਾਂਗਾ, ਦੀਦੀ ਤੁਸੀਂ ਜ਼ਰੂਰ ਸ਼ੇਅਰ ਕਰੋ। ਕਦੋਂ ਤੋਂ ਵੀਡੀਓਜ਼ ਦੇਖ ਰਹੇ ਹੋ? 2 ਘੰਟੇ ਤੋਂ ਕੀ ਦੇਖਿਆ?
Really good job ਕਰਦਾ, really good job. ਮੈਂ ਲੰਡਨ ਤੋਂ ਹੀ ਤੱਕ ਕੇ ਆਈ ਸੀ ਵੀ ਮੈਂ ਅਨਮੋਲ ਨੂੰ ਜ਼ਰੂਰ ਮਿਲਣਾ ਆ। ਮੇਰੀ ਫਰੈਂਡਸ ਸਾਰਿਆਂ ਨਾਲ ਜਾ ਕੇ ਦੇਖਣੀ ਵੀਡੀਓਜ਼, ਕਿੱਦਾਂ ਚੱਲ ਰਿਹਾ ਕੰਮ। ਰੀਲੀ ਓਨੈਸਟ ਚੱਲ ਰਿਹਾ ਆ ਨਾ। ਇਹਦੇ ਹੱਥੋਂ ਦੇ ਪੈਸੇ ਸਿੱਧੇ ਪੇਸ਼ੈਂਟ ਨੂੰ ਜਾਂਦੇ ਆ। ਮੈਂ ਕਹਿ ਨਹੀਂ ਸਕਦੀ, ਦਾਨ ਕਰਨਾ ਤੇ ਇੱਥੇ ਕਰੋ, ਗੁਰਦੁਆਰਿਆਂ 'ਚ, ਮੰਦਰਾਂ 'ਚ, ਮਸੀਤਾਂ 'ਚ ਨੈਵਰ ਨਾ ਕਰੋ, ਹਨਾ।
ਅੱਛਾ ਦੀਦੀ, ਤੁਸੀਂ ਉਹ ਵੀ ਦੇਖਿਆ ਸੀ ਇੱਕ ਮਾਂ ਆਪਣੀ ਪੋਤੀ ਨੂੰ ਬਚਾਉਣ ਲਈ ਕਿੱਦਾਂ ਡਰਾਮਾ ਰਚ ਰਹੀ ਸੀ। ਹਜੇ ਵੀ ਕੁੜੀਆਂ ਨੂੰ ਘੱਟ ਸਮਝਦੇ ਆ।
ਯਾ, ਸਮਝਦੇ ਆ, ਹਨਾ। ਪਰ ਕੁੜੀਆਂ ਕਿਉਂ?
ਮਤਲਬ
ਤੁਸੀਂ ਵੀ ਇੱਕ ਕੁੜੀ ਆ, ਇੱਕ ਮਾਂ ਇੱਕ ਕੁੜੀ ਹੁੰਦੀ ਆ ਕਿਸੇ ਦੀ, ਹਨਾ। ਤੁਸੀਂ ਕਿਉਂ ਇਦਾਂ ਕਰਦੇ ਆ?
ਮੇਰਾ ਦਿਲ ਕਰਦਾ ਮੇਰੀਆਂ ਭੈਣਾਂ ਇੰਨੀਆਂ ਉਚਾਈਆਂ ਤੇ ਪਹੁੰਚ ਜਾਣ। ਦੇਖੋ ਆ ਵੀ ਦੀਦੀ ਖੜੇ ਆ ਉਹ ਪੇਸ਼ੈਂਟ ਤੋਂ ਬਚਾਉਣ ਲਈ, ਮਤਲਬ ਇੰਨੀਆਂ ਉਚਾਈਆਂ ਤੇ ਪਹੁੰਚ ਜਾਣ ਕਿ ਇੱਕ NGO ਐਸੀ ਮੇਰੀ ਭੈਣਾਂ ਖੋਲ ਦੇਣ ਕਿ ਦੁਨੀਆ ਤੇ ਕਿਤੇ ਵੀ ਕਿਸੇ ਦੇ ਕੁੜੀ ਹੁੰਦੀ ਹੈ ਨਾ, ਸਾਰਾ ਖਰਚਾ ਉਹ ਚੱਕਣਾ। ਮੇਰੇ 'ਚ ਇੰਨੀ ਤਾਕਤ ਨਹੀਂ ਹੈਗੀ ਕਿ ਮੈਂ ਇੰਨੀ ਵੱਡੀ ਜ਼ਿੰਮੇਵਾਰੀ ਚੱਕ ਸਕਾਂ, ਕਿਉਂਕਿ ਪੇਸ਼ੈਂਟ ਬਹੁਤ ਜ਼ਿਆਦਾ ਹੈ, ਡੋਨਰਸ ਵੀ ਬਹੁਤ ਜ਼ਿਆਦਾ, ਪਰ ਜਿਹੜੀ ਮੈਨੇਜਮੈਂਟ ਆ ਉਹਦੀ ਕਮੀ ਹੈ। ਤੇ ਸਾਡਾ ਨਾ ਲੁਧਿਆਣਾ ਸ਼ਹਿਰ ਹੈ, ਤੇ ਮੈਂ ਸਲੂਟ ਪਹਿਲਾਂ ਲੁਧਿਆਣੇ ਸ਼ਹਿਰ ਦੇ ਵਾਸੀਆਂ ਨੂੰ, ਐਸੇ ਤੁਸੀਂ ਬੰਦੇ ਚੁਣੇ ਆ ਆਪਣੇ ਕਿਸੇ ਵੀ ਸ਼ਹਿਰ 'ਚ ਪੋਲੀਟੀਸ਼ੀਅਨ ਲੀਡਰ ਹੈ, ਜਿਹੜੇ ਰੋਡ ਤੇ ਇੱਕ ਸਾਈਨ ਬੋਰਡ ਲੱਗੇ ਹੁੰਦੇ ਨਾ, ਸਪੋਜ਼ ਦੀਦੀ ਬਾਹਰੋਂ ਆਏ ਆ ਲੰਡਨ ਤੋਂ, ਤਾਂ ਉਹ ਇੰਡੀਆ ਦੇ ਵਿੱਚ ਆਏ, ਉਹ ਦੇਖਣਗੇ ਮੈਂ ਇੰਡੀਆ ਕੀ ਕੀ ਦੇਖ ਰਹੀ ਹਾਂ। ਦੀਦੀ ਤੁਹਾਨੂੰ ਕਿੱਦਾਂ ਦਾ ਲੱਗੂਗਾ ਕਿ ਇੱਕ ਸਾਈਨ ਬੋਰਡ ਬਹੁਤ ਵੱਡਾ ਲੱਗਾ ਹੋਇਆ, ਪਰ ਉਹ ਸਾਈਨ ਬੋਰਡ ਜਿਹੜਾ ਲੱਗਿਆ ਹੋਇਆ ਉਹਨੂੰ ਢੱਕ ਕੇ ਉੱਪਰ ਲੀਡਰਾਂ ਨੇ ਆਪਣੀਆਂ ਫੋਟੋਆਂ ਲਾਈਆਂ ਹੋਈਆਂ?
ਡੈਫੀਨਿਟਲੀ ਤੁਸੀਂ ਇਦਾਂ ਦੇ ਤੁਹਾਡਾ ਜਿੱਦਾਂ ਰੱਖੋ, ਇਦਾਂ ਦੇ ਜਿਹੜੇ ਹੈਲਪ ਕਰਦੇ ਲੋਕਾਂ ਦੀ, ਉਹਨਾਂ ਦੀ ਸਾਈਨ ਲਾਓ, ਨਾਟ ਲੀਡਰਾਂ ਦੇ, ਡੈਫੀਨਿਟਲੀ ਨਾਟ।
ਉਹ ਤੁਸੀਂ ਸਾਈਨ ਬੋਰਡਾਂ ਤੇ ਇੱਕ ਟੂਰਿਸਟ ਬਾਹਰੋਂ ਆਇਆ, ਉਹਨੂੰ ਰਸਤਾ ਨਹੀਂ ਪਤਾ ਕਿ ਆ ਸਾਹਮਣੇ ਰੋਡ ਕਿਹੜੀ ਜਾ ਰਹੀ ਹੈ, ਇੱਧਰ ਰੋਡ ਕਿਹੜੀ ਜਾ ਰਹੀ ਹੈ। ਤੁਹਾਨੂੰ ਆਪਣੀ ਪ੍ਰਧਾਨਗੀਆਂ ਦੀ ਪਈ ਹੈ, ਕਿਹੜੀ ਵੀ ਪਾਰਟੀ ਆ, I don't care.
ਮਤਲਬ ਸਾਈਨ ਬੋਰਡ ਲੱਗੇ ਆ, ਉਹ ਸਾਈਨ ਬੋਰਡ ਦੇ ਉੱਤੇ ਬੋਰਡ ਲਾਇਆ ਹੋਇਆ। ਤਾਂ ਹੀ ਮੈਂ ਪਹਿਲਾਂ ਹੀ ਸਲੂਟ ਕਰਤੀ ਸੀ ਦੋਨੋਂ ਹੱਥਾਂ ਨਾਲ। ਜ਼ਰੂਰ ਤਰੱਕੀ ਕਰੂਗਾ ਸਾਡਾ ਦੇਸ਼। ਤੁਸੀਂ ਕੁਛ ਚੰਗਾ ਨਹੀਂ ਕਰ ਸਕਦੇ ਆਪਣੇ ਦੇਸ਼ ਲਈ, ਘੱਟੋ ਘੱਟ ਇੱਕ ਮਾੜਾ ਦਾ ਕੁਛ ਹੋਰ ਨਾ ਕਰੋ। ਜਿੰਨੇ ਰੁਪਈਏ ਬੋਰਡਾਂ ਤੇ ਲਾਉਂਦੇ ਹੋ, ਲੱਖ ਲੱਖ ਵਧਾਈਆਂ ਜਾਂ ਕੋਈ ਵੀ, ਮੈਨੂੰ ਕੋਈ ਦਿੱਕਤ ਨਹੀਂ ਬੋਰਡਾਂ ਤੋਂ, ਪਰ ਆ ਜਿਹੜੇ ਮਰੀਜ਼ ਹਸਪੀਟਲਾਂ ਦੇ ਵਿੱਚ ਬੈਠੇ ਤੜਪ ਰਹੇ, ਉਹਨਾਂ ਦਾ ਵੀ ਕੋਈ ਹਾਲਾਤ ਕਰ ਲਓ। ਦੀਦੀ, ਕਿੰਨੇ ਪੇਸ਼ੈਂਟ ਹੋ ਗਏ ਤੁਸੀਂ ਦੇਖੇ ਆਪਣੇ ਆਪਣੇ ਲੋਕੀ ਤਕਲੀਫਾਂ ਲੈ ਕੇ ਆ ਰਹੇ ਆ?
ਅੱਜ?
ਹਾਂਜੀ।
ਐਟ ਲੀਸਟ 20-30 ਤਾਂ ਸੀਗੇ, ਹਨਾ, ਮੈਨੂੰ ਲੱਗਦਾ।
ਕਿੱਦਾਂ ਕਿੱਦਾਂ ਦੇ, ਮਤਲਬ ਤੁਹਾਨੂੰ ਕਿੱਦਾਂ ਦਾ ਲੱਗਿਆ, ਦੁੱਖ ਕਿੱਦਾਂ ਦੇ ਆ?
ਕੋਈ ਜੈਨੂਇਨ, ਕੋਈ ਝੂਠ ਵੀ ਬੋਲ ਸਕਦੇ ਆ ਲੋਕ, ਪਰ ਇਨਕੁਆਇਰੀ ਇਹ ਪੂਰੀ ਕਰਦੇ ਆ। ਸੋ ਝੂਠ ਨਾ ਬੋਲੋ, ਆਪਣੇ ਓਨੈਸਟ ਕੇਸ ਲੈ ਕੇ ਆਵੋ, ਹਨਾ।
ਦੇਖੋ, ਸਾਡਾ ਦੇਸ਼ ਇੰਨਾ ਮਹਾਨ ਹੈ, ਇਹਨਾਂ ਕੋਲ ਬੋਰਡਾਂ ਲਾਉਣ ਲਈ ਪੈਸੇ ਹੈਗੇ ਆ, ਹੈਂ। ਇਹ ਗੱਲ ਉਹਨਾਂ ਲਈ ਹੈ, ਮਤਲਬ ਆਪਣੇ ਦੇਸ਼ ਨੂੰ ਤੁਸੀਂ ਜਿਨ੍ਹਾਂ ਦੇ ਹੱਥ ਫੜਾਇਆ ਹੋਇਆ, ਜੇ ਉਹਨਾਂ ਦੇ ਦਿਮਾਗ 'ਚ ਇੰਨੀ ਅਕਲ ਹੈ ਨਹੀਂ ਕਿ ਸਾਈਨ ਬੋਰਡ ਦੇ ਉੱਤੇ ਤੁਸੀਂ ਆਪਣੇ ਬੋਰਡ ਲਾਏ ਹੋਏ ਆ, ਹੋਰ ਇਹਨਾਂ ਕੋਲ ਕੀ ਤਰੱਕੀ ਚਾਹੁੰਦੇ ਹੋ ਤੁਸੀਂ? ਇੱਕ ਯੂਥ ਨਹੀਂ ਤੁਹਾਡੇ ਤੋਂ ਬਰਦਾਸ਼ਤ। ਇਹ ਸਾਡੇ ਲੁਧਿਆਣੇ ਦੇ ਸਿਵਲ ਹਸਪੀਟਲ ਦੇ ਹਾਲਾਤ ਹੈ ਦੀਦੀ। ਇੱਕ ਰੇੜੇ ਦੇ ਉੱਤੇ ਬੋਡੀ ਲਿਆਂਦੀ ਜਾ ਰਹੀ ਹੈ ਇੱਕ ਲਵਾਰਸ ਲਾਸ਼ ਦੀ। ਔਰ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਕਿ ਅੱਜ ਵੀ do not ਵੱਲੋਂ 5 ਤੋਂ 6 ਸੰਸਕਾਰਾਂ ਦੀ ਮਤਲਬ ਹੈਲਪ ਹੋਈ, ਔਰ ਸਾਡੇ ਟੀਮ ਮੈਂਬਰ ਇੱਥੇ ਜਾ ਕੇ, ਇਹ ਉਹ ਬੰਦੇ ਆ ਰੇੜੇ ਤੇ ਜਾ ਰਹੇ ਆ ਔਰ ਰੇੜੇ ਤੋਂ ਬੋਡੀ ਲਾਹੁੰਦੇ ਆ। ਦੇਖੋ ਬੋਡੀ ਕਿੱਦਾਂ ਲਾਹੀ ਜਾ ਰਹੀ ਹੈ। ਮਤਲਬ ਸਾਡੀ ਸਰਕਾਰ ਇੰਨੀ ਵਿਚਾਰੀ ਗਰੀਬ ਹੋ ਗਈ ਕਿ ਵਿਚਾਰੀ ਕੋਲ ਇੰਨੇ ਪੈਸੇ ਹੈ ਨਹੀਂ ਕਿ ਲੱਕੜਾਂ ਜੋਗੇ ਮੁਰਦਿਆਂ ਨੂੰ ਪੈਸੇ ਦਿੱਤੇ ਜਾਣ। ਉਹ ਵੀ ਛੱਡੋ, ਇੱਕ ਐਂਬੂਲੈਂਸ ਪਾ ਕੇ ਦਿੱਤੀ ਜਾਵੇ ਕਿ ਵਿਚਾਰੇ ਮੁਰਦੇ ਸ਼ਾਨ ਨਾਲ ਦੁਨੀਆ 'ਚੋਂ ਜਾ ਤਾਂ ਸਕਣ।
ਬਟ ਸਟੈਚੂ ਬਣਾ ਸਕਦੇ ਆ, ਹਨਾ।
ਹਾਂ, ਬਹੁਤ ਕੁਛ ਆ ਦੀਦੀ ਇੱਥੇ। ਜਦੋਂ ਆਹ ਹੈ ਜੀ ਜਿਹੜੇ ਵਿਚਾਰੇ ਦੁਨੀਆ 'ਚੋਂ ਚੱਲ ਜਾਂਦੇ ਆ ਤੇ ਉਹਨਾਂ ਦੇ ਹਾਲਾਤ ਆ। ਸਾਡੇ ਟੀਮ ਮੈਂਬਰ ਜਾ ਕੇ ਉੱਥੇ ਦੇਖੋ ਆਪਣੇ ਹੱਥੀਂ ਮਤਲਬ ਆ ਕੰਮ ਕਰਦੇ ਆ। ਕੀ ਕੀ ਆਪਣੇ ਦੇਸ਼ ਨੂੰ ਹੋਰ ਭੰਡਾਂ, ਮੈਨੂੰ ਤਾਂ ਆਪ ਸ਼ਰਮ ਆਉਂਦੀ ਆ, ਪਰ ਮੈਂ ਕੀ ਕਰਾਂ ਯਾਰ, ਬਹੁਤ ਕੁਝ ਭਰਿਆ ਹੋਇਆ ਦਿਲ ਦੇ ਵਿੱਚ। ਔਰ ਤੁਹਾਡੇ ਮੂਹਰੇ ਹੱਥ ਜੋੜ ਕੇ ਖੜੇ ਆ, ਆਪਣੇ ਦੇਸ਼ ਨੂੰ ਬਚਾ ਲਓ। ਦੇਸ਼ ਨੂੰ ਹੀ ਬਚਾ ਸਕਦੇ, ਇਨਸਾਨੀਅਤ ਨੂੰ ਬਚਾ ਲਓ। ਸਾਡੇ ਕੋਲ ਐਸੀਆਂ ਐਸੀਆਂ ਸਿਚੁਏਸ਼ਨਸ ਆਉਂਦੀਆਂ ਕਿ ਮੇਰੇ ਆਪ ਦੇ ਰੋਣੇ ਨਿਕਲ ਜਾਂਦੇ, ਕਿਉਂਕਿ ਮੇਰੀ ਵੀ ਉਮਰ ਛੋਟੀ ਹੈ। ਹਰ ਚੀਜ਼ ਦਾ ਹੱਲ ਮੇਰੇ ਕੋਲ ਵੀ ਨਹੀਂ ਹੈਗਾ। ਕਈ ਚੀਜ਼ਾਂ ਦਾ ਹੱਲ ਵੱਡੀ ਪੱਧਰ ਤੇ ਚਾਹੀਦਾ ਔਰ ਪੈਸਾ ਬਹੁਤ ਚਾਹੀਦਾ, ਜਿਹੜਾ ਸਾਡੀ ਸਰਕਾਰਾਂ ਨੂੰ ਟੈਕਸ ਦੇ ਰੂਪ ਦੇ ਵਿੱਚ ਮਿਲਦਾ, ਔਰ ਉਹ ਟੈਕਸ ਤੁਸੀਂ ਬਹੁਤ ਵਧੀਆ ਯੂਟਿਲਾਈਜ਼ ਕਰ ਰਹੇ ਹੋ। ਸ਼ਹਿਰ ਦੇ ਵਿੱਚ ਇੰਨੇ ਯੂਜ਼ਲੈਸ ਪੈਸੇ ਵੇਸਟ ਕਰ ਰਹੇ ਹੋ। ਜੇ ਸਰਕਾਰ ਮੇਰੀ ਸੁਣ ਰਹੀ ਹੈ ਨਾ, ਕੋਈ ਵੀ ਸਰਕਾਰੀ ਲੀਡਰ ਸੁਣ ਰਿਹਾ, ਜੇ ਇਕੱਲੀ ਇਲੈਕਟ੍ਰਿਸਿਟੀ ਵੇਸਟੇਜ ਦਿਨ ਦੀ ਬੰਦ ਹੋ ਜਾਵੇ ਨਾ, ਮੈਂ ਰਿਟਰਨ ਦੇ ਵਿੱਚ ਦਿੰਨਾ, ਕੋਈ ਵੀ ਲਵਾਰਸ ਲਾਸ਼ ਦੇ ਪੈਸੇ ਕਿਸੇ ਤੋਂ ਮੰਗਣੇ ਨਹੀਂ ਪਊਗੇ। ਤੁਹਾਡੀ ਦਿਨੇ ਬੱਤੀਆਂ ਚੱਲਦੀਆਂ ਹੁੰਦੀਆਂ, ਜੇ ਉਹ ਬੰਦ ਕਰਾ ਦੋਗੇ ਨਾ ਤਾਂ ਇੰਨਾ ਪੈਸਾ ਹੋ ਜਾਊਗਾ ਕਿ ਸੰਸਕਾਰ ਜੋਗੇ ਪੈਸੇ ਆਪਣੀ ਜੇਬੋਂ ਨਿਕਲਣਗੇ ਤੁਹਾਡੇ। ਹੁਣ ਇਹ ਸਲਾਹ ਅਸੀਂ ਦਿੰਦੇ ਚੰਗੇ ਨਹੀਂ ਲੱਗਦੇ ਕਿ ਤੁਸੀਂ ਇੰਨੀ ਇਲੈਕਟ੍ਰਿਸਿਟੀ ਦਿਨ ਦੇ ਵਿੱਚ, ਦਿਨ 'ਚ ਦੇਖਿਆ ਭਾਜੀ ਤੁਸੀਂ ਇਲੈਕਟ੍ਰਿਸਿਟੀ ਚੱਲਦੀ ਹੁੰਦੀ ਹੈ?
ਚੱਲਦੀਆਂ ਸਟਰੀਟ ਲਾਈਟਾਂ ਵਗੈਰਾ।
ਉਹ ਸਟਰੀਟ ਲਾਈਟਾਂ ਜੇ ਤੁਸੀਂ ਬੰਦੇ ਰੱਖ ਕੇ ਬੰਦ ਕਰਾਓ ਨਾ ਤੇ ਉਹਦਾ ਬਿੱਲ ਸ਼ਾਮੀ ਕਰੋ ਕਿ ਕਿੰਨੀ ਬਚਤ ਕੀਤੀ ਸੀ ਇਲੈਕਟ੍ਰਿਸਿਟੀ ਦੀ, ਉਹਦੇ ਨਾਲ ਲੱਕੜਾਂ ਦਾ ਭੁਗਤਾਨ ਹੋ ਜਾਊਗਾ। ਮੈਂ ਕੋਈ ਲੀਡਰ ਨਹੀਂ ਬਣਨਾ ਚਾਹੁੰਦਾ, ਨਾ ਮੈਂ ਲੀਡਰ ਹਾਂ, ਜੋ ਦੇਖਦਾ ਤੁਹਾਡੇ ਨਾਲ ਸ਼ੇਅਰ ਕਰ ਲੈਣਾ। ਆਪਣੀ ਆਦਤਾਂ ਸੁਧਾਰੋ, ਆਪਣੀ ਹਰਕਤਾਂ ਸੁਧਾਰੋ, ਸਿਵਲ ਹਸਪੀਟਲਸ ਤੇ ਐਜੂਕੇਸ਼ਨ ਸੈਕਟਰ ਦੇ ਆਪਣੇ ਹਾਲਾਤ ਵਧੀਆ ਕਰੋ। ਕੱਲ ਮੇਰੇ ਕੋਲ ਇੱਕ ਭੈਣ ਆਈ ਮੇਰੀ, ਕਹਿੰਦੀ ਵੀਰੇ ਤੂੰ ਮੇਰੇ ਸਕੂਲ ਚ ਆਇਆ ਸੀ 2 ਮਹੀਨੇ ਪਹਿਲਾਂ ਤੇ ਤੂੰ ਮੈਨੂੰ ਭਰਾ ਬਣਾ ਕੇ ਗਿਆ ਸੀ, ਆ ਮੇਰੀ ਮੰਮੀ ਵਿਚਾਰੀ ਬੈੱਡ ਤੇ ਪਈ, ਉਹਦੀ ਲੱਤ ਟੁੱਟ ਗਈ, ਉਹਦੀ ਹੈਲਪ ਕਰ।
ਉਹ 2 ਮਹੀਨੇ ਤੋਂ ਕੁੜੀ ਸਕੂਲ ਨਹੀਂ ਗਈ। 26-27 ਹਜ਼ਾਰ ਮੇਰੀ ਭੈਣਾਂ, ਹੁਣ ਇਹ ਸੋਚ ਲਓ ਭੈਣਾਂ ਦਾ ਜਿੰਨਾ ਵੀ ਘਰ ਦੇ ਵਿੱਚ ਕੋਈ ਦਿੱਕਤ ਹੈ ਤਾਂ ਪਹਿਲਾਂ ਭਰਾ ਨੂੰ ਯਾਦ ਕਰਦੀਆਂ ਕਿ ਭਰਾ ਬੈਠਾ। ਔਰ ਅਸੀਂ ਕਿਹਦੇ ਸਿਰ ਤੇ ਉੱਡ ਰਹੇ ਹਾਂ? ਦੀਦੀਆਂ ਦੇ ਸਿਰ ਤੇ, ਕਿ ਲੰਡਨ ਬਹਿ ਕੇ ਇੱਥੇ ਸੇਵਾ ਕਰਨ ਆ ਗਏ। ਔਰ ਲੁਧਿਆਣੇ ਵਾਲਿਆਂ ਨੂੰ ਹਜੇ ਵੀ ਮਹਿਸੂਸ ਹੋ ਰਿਹਾ ਕਿਤੇ ਇਸ NGO 'ਚ ਕੋਈ ਘਪਲਾ ਤਾਂ ਨਹੀਂ ਹੁੰਦਾ, ਕੋਈ ਹੇਰ ਫੇਰ ਤਾਂ ਨਹੀਂ ਇਸ NGO ਦੇ ਵਿੱਚ। ਹੋਰ ਕੀ ਮੈਂ ਡਿਮਾਂਡ ਕਰਾਂ? ਮਤਲਬ ਜਦੋਂ ਕੋਈ ਪੇਸ਼ੈਂਟ ਕਹਿੰਦਾ ਨਾ ਕਿ ਮੇਰੇ ਕੋਲ ਆਪਣੀ ਬੱਚੀ ਦੇ ਇਲਾਜ ਕਰਨ ਵਾਸਤੇ ਪੈਸੇ ਹੈ ਨਹੀਂ, ਬਚਾ ਲਓ, ਆਪਣੇ ਆਪ ਨੂੰ ਇਨਸਾਨ ਹੋਣ ਤੇ ਸ਼ਰਮ ਆਉਂਦੀ ਆ। ਬਹੁਤ ਕੁਝ ਹੈਗਾ, ਪਰ ਜ਼ਰੂਰ ਸਾਥ ਦਿਓ। ਮੈਂ ਸਰਕਾਰੀ, you are a public servant, you are not, ਜੇ ਤੁਹਾਨੂੰ ਰਾਜਾ ਬਣਾਇਆ ਪਬਲਿਕ ਨੇ ਤੇ ਉਹ ਰਾਜੇ ਵਾਲੇ ਕੰਮ ਵੀ ਕਰੋ। ਬੜੀ ਦੁੱਖ ਹੁੰਦਾ ਜਦੋਂ ਮੈਂ ਸ਼ਹਿਰ ਦੇ ਵਿੱਚੋਂ ਲੰਘਦਾ, ਸਾਈਨ ਬੋਰਡ ਦੇ ਉੱਤੇ ਅਲੱਗ-ਅਲੱਗ ਪਾਰਟੀਆਂ ਦੇ ਬੋਰਡ ਲੱਗੇ ਹੋਏ ਆ, ਸ਼ਰਮ ਨਾਲ ਸਿਰ ਝੁਕ ਜਾਂਦਾ। ਕੋਈ ਸ਼ਹਿਰੋਂ ਲੰਘੂਗਾ ਕੀ ਦੇਖੂਗਾ ਯਾਰ? ਇੰਨੀ ਵੀ ਕਿਹੜੀ ਅੱਗ ਲੱਗ ਗਈ ਪਪੂਲੈਰਿਟੀ ਦੀ? ਜੇ ਇੰਨੀ ਅੱਗ ਲੱਗ ਗਈ, ਜੇ ਬੋਰਡ ਤੇ 2500 ਰੁਪਏ ਲਾਉਂਦੇ ਹੋ ਨਾ, 2500 ਰੁਪਏ ਦੀ ਸੇਵਾ ਮੇਰੇ ਕੋਲ ਕਰਨ ਆਇਆ ਕਰੋ, ਮੈਂ ਵੀਡੀਓ ਪਾ ਦਿਆ ਕਰੂੰਗਾ, ਸਤਿ ਸ਼੍ਰੀ ਅਕਾਲ ਜੀ, ਆ ਪ੍ਰਧਾਨ ਜੀ ਆਏ ਆ, 2500 ਰੁਪਏ ਦੀ ਸੇਵਾ ਕਰਕੇ ਚੱਲੇ ਆ, ਉਹਦੀ ਪਬਲਿਸਿਟੀ ਜ਼ਿਆਦਾ ਹੋ ਜਾਊਗੀ। ਉਹ ਬੋਰਡ ਤੇ ਕਿੰਨੇ ਕੁ ਬੰਦੇ ਦੇਖ ਲੂਗੇ ਲੁਧਿਆਣੇ ਲੱਗੇ ਬੋਰਡ ਨੂੰ? ਮੈਂ ਗਲਤ ਤਾਂ ਨਹੀਂ ਕਹਿ ਰਿਹਾ ਭਾਜੀ ਕੁਛ?
ਬਿਲਕੁਲ ਸਹੀ ਸਹੀ।
ਉਹ ਬੋਰਡ ਲੱਗਿਆ, ਕਿੰਨੇ ਬੰਦੇ ਦੇਖ ਲੂਗੇ ਜੀ? ਕੋਈ ਤੁਸੀਂ ਵੀ ਬੋਰਡ ਲਵਾਤਾ, ਚਲੋ ਜੀ ਤੁਹਾਡੀ ਗੱਲਬਾਤ ਆ, ਬੋਰਡ ਲਵਾਤਾ, ਮੇਰੇ ਕੋਲ 2500 ਦੀ ਸੇਵਾ ਕਰ ਦਿਆ ਕਰੋ ਆ ਕੇ ਮਰੀਜ਼ ਨੂੰ, ਮੈਂ ਤੁਹਾਡੀ ਪੂਰੀ ਵਾਹ ਵਾਹ ਕਰਾ ਦੂੰਗਾ ਵੀਡੀਓ 'ਚ, ਹਰ ਇੱਕ ਬੰਦਾ ਦੇਖੂਗਾ, ਫਿਰ ਤੁਹਾਨੂੰ ਕਹੂਗੇ ਲੋਕੀ ਕਿਆ ਗੱਲਬਾਤ ਹੈ। ਜ਼ਰੂਰ ਇਸ ਗੱਲ ਤੇ ਗੌਰ ਕਰਿਓ, ਮਰੀਜ਼ ਮਰ ਰਹੇ ਆ ਪੈਸਿਆਂ ਕਰਕੇ, ਮਰੀਜ਼ ਹਸਪੀਟਲਾਂ ਦੇ ਵਿੱਚ ਮਰ ਰਹੇ ਆ। ਅੱਜ DMC ਦੇ ਇੱਕ ਮੇਰੇ ਕੋਲ ਆਂਟੀ ਆਏ ਸੀਗੇ, ਉਹਨਾਂ ਦੀ ਅੱਜ ਤੋਂ ਸਾਲ ਪਹਿਲਾਂ 1.5 ਲੱਖ ਰੁਪਏ ਦੀ ਹੈਲਪ ਹੋਈ ਸੀ DMC 'ਚ, ਔਰ ਉਹ ਵਿਚਾਰੀ ਨੂੰ ਅਨਮੋਲ ਨਹੀਂ ਲੱਭਿਆ DMC ਦੇ ਵਿੱਚੋਂ ਕਿ ਅਨਮੋਲ ਗਿਆ ਕਿੱਥੇ, ਨੰਬਰ ਮਿਲੇ ਨਾ, ਤੇ 2 ਹਫ਼ਤੇ ਤੋਂ ਅਨਮੋਲ ਨੂੰ ਲੱਭਦੀ ਰਹਿ ਗਈ ਉੱਥੋਂ ਕਿ ਵੀਰੇ ਤੂੰ ਕਿੱਥੇ ਗਿਆ। ਇਹ ਹਾਲਾਤ ਹੈ, ਕਿੱਦਾਂ ਪੈਰਾਂ 'ਚ ਆ ਕੇ ਪੈਂਦੇ, ਤੁਸੀਂ ਦੇਖੋ। ਦੀਦੀ ਤਰੀਕਾ ਕਿੱਦਾਂ ਦਾ ਲੱਗਿਆ?
Very good, very good ਤਰੀਕਾ। You know.
ਤੇ ਸਾਰੇ ਵੀਰਾਂ ਨੂੰ thank you. ਜੁੜੋ, ਇਹ ਨਹੀਂ ਕਹਿੰਦਾ ਮੇਰੇ ਕੋਲ ਆ ਕੇ ਸੇਵਾ ਕਰੋ, ਘੱਟੋ ਘੱਟ ਮੈਨੂੰ ਅਜਮਾ ਹੀ ਲਓ। ਦੀਦੀ ਮੇਰੇ ਕੋਲ ਪਿੱਛੇ 2 ਘੰਟੇ ਤੋਂ ਖੜੇ, ਸਾਰਾ ਸਟੱਡੀ ਕਰ ਰਹੇ ਆ, ਉਹ ਵੀ ਦੁਨੀਆ ਚਾਰ ਦੇ ਨਾਲ। ਭਾਜੀ ਆਇਓ, ਭਾਜੀ ਤੁਸੀਂ ਕਿੱਦਾਂ ਮਹਿਸੂਸ ਕੀਤਾ?
ਬਹੁਤ ਵਧੀਆ ਭਾਈ, ਜੋਬ ਨਾਈਸ। ਮੈਂ ਫੇਸਬੁੱਕ 'ਤੇ ਤੁਹਾਨੂੰ ਦੇਖਦਾ ਰਹਿੰਦਾ।
Yeah.
ਮੈਂ ਵੀ ਇਹਨਾਂ ਨੇ ਕੱਲ੍ਹ ਹੀ ਮੈਨੂੰ ਗੱਲ ਕੀਤੀ, ਕਹਿੰਦੇ ਆਪਾਂ ਜਾਣਾ, ਮੈਂ ਕਿਹਾ ਜ਼ਰੂਰ ਜਾਵਾਂਗੇ ਜੀ।
ਅੱਛਾ ਭਾਜੀ, ਦੇਖਿਆ ਕਿ ਤਕਲੀਫ ਕਿੱਥੇ ਤੱਕ ਤੱਕ ਪਈ ਹੈ, ਦੁੱਖ ਕਿੱਦਾਂ ਕਿੱਦਾਂ ਤੱਕ ਪਏ?
ਬਹੁਤ ਭਾਈ, ਮੈਂ ਆਹੀ ਗੱਲ ਕਰਦਾ ਪਿਆ ਸੀ ਇਹਨਾਂ ਨਾਲ, ਮੈਂ ਕਿਹਾ ਬਹੁਤ ਇਹਨਾਂ ਗੁੱਡ ਜੋਬ ਕਰ ਰਹੇ ਆ।
ਸ਼ੁਕਰ ਸ਼ੁਕਰ ਸਾਰਿਆਂ ਦਾ, ਤੁਹਾਡੇ ਸਾਰਿਆਂ ਦੀ ਦੁਆਵਾਂ ਤੁਹਾਡੇ ਸਾਰਿਆਂ ਲਈ।
ਕੱਲ੍ਹ ਹੀ ਆਪਾਂ ਗੱਲ ਕੀਤੀ ਸੀ।
Yeah.
Thank you so much ਸਾਡੇ ਨਾਲ ਜੁੜਨ ਲਈ। www.anmolkwatra, sorry, www.anmolngo.com ਤੇ ਸਾਡਾ ਕੰਟੈਕਟ ਨੰਬਰ ਹੈਗਾ 7889168849। ਨੰਬਰ ਮੈਂ ਫਿਰ ਬੋਲ ਦਿੰਦਾ, 7889168849। ਸਾਡੇ ਲਈ ਕੋਈ ਵੀ ਸੇਵਾ, even your suggestions are always welcome. ਸਾਨੂੰ ਸੁਜੈਸ਼ਨਸ ਦਿਓ, ਸਾਨੂੰ ਸੁਧਰਨ ਦਾ ਮੌਕਾ ਤਾਂ ਦਿਓ, ਸਾਨੂੰ ਸੁਧਾਰੋ, ਸਾਨੂੰ ਕੋਈ ਗੱਲ ਦੱਸੋ ਕਿ ਵੀਰੇ ਇੱਦਾਂ ਨਹੀਂ, ਇੱਦਾਂ, ਇੱਦਾਂ ਨਹੀਂ, ਇੱਦਾਂ, ਅਸੀਂ ਵੀ ਸੁਧਰ ਸਕੀਏ। ਬਾਕੀ thank you so much, God bless you, keep it up ਜਿੱਦਾਂ ਤੁਸੀਂ ਕਰ ਰਹੇ ਹੋ। Thank you.